Gajrela ਵਰਤਾਇਆ ਉੱਥੇ ਬਹੁਤ ਸਾਰੇ ਥੋੜ੍ਹੇ ਜਿਹੇ ਲੋਕਾਂ ਨੂੰ ਉਹਦੇ ਵਿੱਚ ਥੋੜ੍ਹੇ ਜਿਹੇ ਲੂਜ ਮੋਸ਼ਨ ਲੱਗ ਗਏ ਤੇ ਉਲਟੀਆਂ ਲੱਗ। ਗੁਰੂ ਘਰ ਦੇ ਵਿੱਚ ਲੰਗਰ ਲੱਗਦਾ ਵਾ, ਹਰੇਕ ਲੰਗਰ ਲੱਗਦਾ ਵਾ, ਐਕਟਿਵ ਵੀ ਉਸੇ ਬਾਰੇ ਲਾਇਆ ਗਿਆ, ਕੋਈ ਸਪੈਸ਼ਲ ਨਹੀਂ ਲਾਇਆ ਗਿਆ। ਮਕਰ ਦੀ ਸੰਕਰਾਂਤ ਸੀਗੀ, ਇਕੱਠ ਜ਼ਿਆਦਾ ਸੀ ਇੱਥੇ, ਉਹਦੇ ਨਾਲ ਉਸ
ਲੁਧਿਆਣਾ ਦੇ ਅਯਾਲੀ ਪਿੰਡ ਦੇ ਵਿੱਚ ਮਾਘੀ ਦੀ ਸੰਗਰਾਂਦ ਤੇ ਗਜਰੇਲੇ ਦੇ ਲੰਗਰ ਖਾਣ ਦੇ ਨਾਲ ਕਈ ਲੋਕ ਜਿਹੜੇ ਆ ਬਿਮਾਰ ਹੋਏ ਨੇ ਔਰ ਲੁਧਿਆਣਾ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਨੇ। ਤੀਹ ਤੋਂ ਉੱਪਰ ਇਹ ਗਿਣਤੀ ਦੱਸੀ ਜਾ ਰਹੀ ਹੈ। ਲੁਧਿਆਣਾ ਦੇ ਰਘੁਨਾਥ ਹਸਪਤਾਲ ਦੀ ਇਹ ਤਸਵੀਰਾਂ ਨੇ ਔਰ ਪੁਲਿਸ ਵੀ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਥੋੜੀ ਦੇਰ ਪਹਿਲੇ ਪੁਲਿਸ ਵੀ ਇੱਥੇ ਪਹੁੰਚੀ ਸੀ ਕਿਉਂਕਿ ਲੰਗਰ ਲੱਗਿਆ ਸੀ, ਵੱਖ-ਵੱਖ ਸੰਗਤਾਂ ਨੂੰ ਜਿਹੜਾ ਆਖਿਆ ਗਿਆ ਸੀ ਕਿ ਆਪਣੇ ਘਰੋਂ ਗਜਰੇਲੇ ਦਾ ਲੰਗਰ ਬਣਾ ਕੇ ਲਿਆਉਣ। ਉਹ ਜਦੋਂ ਲੰਗਰ ਬਣਾ ਕੇ ਅੱਗੇ ਸੰਗਤਾਂ ਨੂੰ ਵੰਡਿਆ ਗਿਆ ਤਾਂ ਉਸ ਤੋਂ ਬਾਅਦ ਜਦੋਂ ਖਾਣ ਤੋਂ ਬਾਅਦ ਤੀਹ ਦੇ ਕਰੀਬ ਜਿਹੜੇ ਲੋਕ ਆ ਉਹ ਬਿਮਾਰ ਹੋਏ। ਮੇਰੇ ਨਾਲ ਪਿੰਡ ਦੇ ਜਿਹੜੇ ਸਾਬਕਾ ਸਰਪੰਚ ਨੇ ਉਹ ਮੇਰੇ ਨਾਲ ਨੇ। ਇਹ
ਮੈਂ ਮੇਰੀ ਵਾਈਫ ਸਰਪੰਚ।
ਅੱਛਾ, ਇਹ ਪੂਰਾ ਮਾਮਲਾ ਕੀ ਹੈ?
ਇਹ ਤਾਂ ਜੀ ਕੋਈ ਬਹੁਤੀ ਮਾਮਲਾ ਨਹੀਂ, ਹਰੇਕ ਹਰੇਕ ਮਹੀਨੇ ਗੁਰੂ ਘਰ ਦੇ ਵਿੱਚ ਲੰਗਰ ਲੱਗਦਾ ਵਾ, ਹਰੇਕ ਲੰਗਰ ਲੱਗਦਾ ਵਾ, ਐਕਟਿਵ ਵੀ ਉਸੇ ਬਾਰੇ ਲਾਇਆ ਗਿਆ, ਕੋਈ ਸਪੈਸ਼ਲ ਨਹੀਂ ਲਾਇਆ ਗਿਆ। ਮਕਰ ਦੀ ਸੰਕਰਾਂਤ ਸੀਗੀ, ਇਕੱਠ ਜ਼ਿਆਦਾ ਸੀ ਇੱਥੇ, ਉਹਦੇ ਨਾਲ ਉਸ Gajrela ਵਰਤਾਇਆ ਉੱਥੇ ਬਹੁਤ ਸਾਰੇ ਥੋੜ੍ਹੇ ਜਿਹੇ ਲੋਕਾਂ ਨੂੰ ਉਹਦੇ ਵਿੱਚ ਥੋੜ੍ਹੇ ਜਿਹੇ ਲੂਜ ਮੋਸ਼ਨ ਲੱਗ ਗਏ ਤੇ ਉਲਟੀਆਂ ਲੱਗ। ਉਹ ਹਸਪਤਾਲ 'ਚ ਅਸੀਂ ਲੈ ਆਏ ਹਾਂ, ਸਾਰੇ ਬੰਦੇ ਨਾਰਮਲ ਨੇ, ਕੋਈ ਇਹੋ ਜਿਹੀ ਗੱਲ
ਹੂੰ ਅੱਛਾ, ਉਹ ਲੰਗਰ ਬਣਾਇਆ ਗਿਆ ਸੀ ਕਿ ਸੰਗਤਾਂ ਕੋਲੋਂ ਮੰਗਵਾ ਕੇ ਵਰਤਾਇਆ ਗਿਆ ਸੀ?
ਨਹੀਂ। ਹਰੇਕ ਸਾਲ ਹੀ ਬਣਾਉਂਦੇ ਆ ਜੀ, ਸੰਗਤ ਵੀ ਲੈ ਕੇ ਆਉਂਦੀ ਆ ਬਾਹਰ, ਉਹ ਵੀ ਵਰਤਾ ਦਿੰਦੀ ਆ ਤੇ ਆਮ ਵੀ ਲੋਕ ਗੁਰਦੁਆਰੇ 'ਚ ਬਣਦਾ ਵਾ, ਗੁਰਦੁਆਰੇ ਕੰਨੀ ਵੀ ਬਣਦਾ।
ਅੱਛਾ, ਕਿੰਨੇ ਕੁ ਲੋਕਾਂ ਨੇ ਉੱਥੇ ਖਾਧਾ? ਕਿਉਂਕਿ ਇਹ ਤਾਂ ਤੀਹ ਦੀ ਗਿਣਤੀ ਹੈ ਬਿਮਾਰ ਦੀ, ਬਾਕੀ
ਅੱਜ ਤਾਂ ਲੋਕ ਜੀ ਉੱਥੇ ਅੱਜ ਸਾਰੀ ਦਿਹਾੜੀ ਉੱਥੇ ਲੰਗਰ ਚੱਲਦਾ, ਪੰਜ ਵਜੇ ਪੰਜ ਚਾਰ ਪੰਜ ਸੌ ਬੰਦਾ ਲੰਗਰ ਉੱਥੇ ਛਕ ਕੇ ਜਾਂਦਾ। ਜਿਸ ਦਿਨ ਸੰਗਰਾਂਦ ਹੁੰਦੀ ਆ ਉੱਥੇ, ਜਿਸ ਦਿਨ ਸੰਗਰਾਂਦ ਹੁੰਦੀ ਹੈ। ਜਦੋਂ ਹੁਣ ਥੋੜ੍ਹਾ ਜਿਹਾ ਪਹਿਲਾਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਉਹ ਤੋਂ ਬਾਅਦ ਉਹਨਾਂ ਨੇ ਲੰਗਰ ਖਾਣਾ ਬੰਦ ਕਰਤਾ, ਲੰਗਰ ਵੀ ਬੰਦ ਕਰਤਾ ਗੁਰਦੁਆਰੇ ਵਾਲੇ ਸਾਰਾ।
ਜਿਸ ਤਰ੍ਹਾਂ ਭਾਈ ਸਾਹਿਬ ਤੁਸੀਂ ਆਲਰੇਡੀ ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਹੈ, ਮੈਂ ਮੌਕੇ ਦਾ ਜਾਇਜ਼ਾ ਲਿਆ ਆ। ਜੋ ਦੱਸਿਆ ਜਾ ਰਿਹਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਸੰਗਰਾਂਦ ਦੇ ਮੌਕੇ 'ਤੇ ਬੜਾ ਇੱਕ ਗੁਰੂ ਮਹਾਰਾਜ ਜੀ ਦੀ ਸੇਵਾ ਦੇ ਵਿੱਚ ਇੱਕ ਨਤਮਸਤਕ ਹੋਣ ਆਉਂਦੇ ਨੇ ਸ਼ਰਧਾਲੂ ਜਿਹਨੇ ਵੀ, ਅਤੇ ਉਹਨਾਂ ਦੇ ਆਸ਼ੀਰਵਾਦ ਨਾਲ ਜਿਸ ਤਰ੍ਹਾਂ ਵੀ ਅੱਗੇ ਹੈ, ਅਤੇ ਕੋਈ ਪ੍ਰਸ਼ਾਦ ਦੇ ਰੂਪ ਦੇ ਵਿੱਚ ਕੋ ਵਰਤਾਇਆ ਗਿਆ ਜੋ ਦੱਸਿਆ ਗਿਆ ਹੈ, ਉਹ ਅਜੇ ਵੈਰੀਫਿਕੇਸ਼ਨ ਚੱਲ ਰਹੀ ਹੈ। ਅਤੇ ਜਿਸ ਦਾ ਸੇਵਨ ਕਰਨ ਤੋਂ ਬਾਅਦ ਕੁਛ ਕੁ ਲੋਕ ਤਕਰੀਬਨ ਜਿੱਦਾਂ ਇੱਥੇ ਹੋਸਪਿਟਲ ਦੇ ਵਿੱਚ ਜੋ ਦੱਸਿਆ ਜਾ ਰਿਹਾ ਵੀਹ ਤੋਂ ਬਾਈ ਲੋਕ ਜਿਹੜੇ ਹੈਗੇ ਨੇ, ਉਹਨਾਂ ਨੂੰ ਇੱਕ ਮੈਡੀਕਲ ਲੈਂਗੁਏਜ ਦੇ ਵਿੱਚ ਕਹੀਏ ਤਾਂ ਫੂਡ ਪੋਇਜ਼ਨਿੰਗ, ਜਿਹਦੇ ਕਰਕੇ ਵੋਮਿਟਿੰਗਸ, ਲੂਜ਼ ਮੋਸ਼ਨਸ ਜਿਹੜੀਆਂ ਹੈ। ਪਰ ਜੋ ਅਜੇ ਇਮੀਡੀਏਟਲੀ ਡਾਕਟਰਾਂ ਦਾ ਇਹ ਕਹਿਣਾ ਕਿ ਸਾਰੇ ਦੇ ਸਾਰੇ ਜਿਹੜੇ ਮਰੀਜ਼ ਹੈਗੇ ਨੇ, ਪੇਸ਼ੈਂਟਸ ਨੇ, ਉਹ ਆਊਟ ਆਫ ਡੇਂਜਰ ਨੇ, ਕੋਈ ਇੱਦਾਂ ਦੀ ਵਰੀ ਵਾਲੀ ਗੱਲ ਨਹੀਂ ਹੈ। ਬਾਕੀ ਰਿਪੋਰਟਸ ਜਿਹੜੀਆਂ ਨੇ ਉਹ ਟੈਸਟ ਵਗੈਰਾ ਹੋ ਰਹੇ ਨੇ, ਇੱਕ ਡੇਢ ਘੰਟੇ ਤੱਕ ਰਿਪੋਰਟਸ ਆ ਜਾਣਗੀਆਂ। ਅਤੇ ਸਾਡੀ ਵੀ ਬੜੀ ਇੱਕ ਸਤਰਕ ਮੋਨੀਟਰਿੰਗ ਚੱਲ ਰਹੀ ਹੈ, ਅਤੇ ਜਿਹੜੇ ਵੀ ਪਾਰਟ ਦੇ ਉੱਤੇ ਕਿਸੇ ਦੇ ਵੀ ਪਾਰਟ 'ਤੇ ਨਿਊਜ਼ ਆਪਣਾ ਕੋਈ ਇਹ ਕੋਈ ਕੇਅਰਲੈਸ ਜਾਂ ਕੋਈ ਜੋ ਵੀ ਆਪਣਾ ਅਣਗਹਿਲੀ ਆਏਗੀ ਤੇ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਅੱਛਾ ਸਰ, ਕਿੰਨੇ ਕੁ ਲੋਕ ਨੇ? ਕਿਉਂਕਿ ਬੱਚੇ, ਬਜ਼ੁਰਗ, ਮਹਿਲਾਵਾਂ ਦੱਸਿਆ ਜਾ ਰਿਹਾ, ਕਿੰਨੇ ਕੁ ਲੋਕ ਨੇ?
ਇਹਦੇ ਵਿੱਚ ਜੀ ਬੱਚੇ, ਬਜ਼ੁਰਗ, ਮਹਿਲਾਵਾਂ ਕੁ ਦੱਸੇ ਹੈਗੇ ਨੇ। ਇੱਥੇ ਹਸਪੀਟਲ ਜਿਹੜਾ ਇਸ ਵੇਲੇ ਆਪਾਂ ਮੌਕੇ ਤੇ ਖੜ੍ਹੇ ਹਾਂ, ਰਘੁਨਾਥ ਹਸਪੀਟਲ, ਇੱਥੇ ਵੀਹ ਤੋਂ ਪੱਚੀ ਲੋਕ ਨੇ। ਕੁਛ ਮਾਹਲ ਹਸਪੀਟਲ ਦੱਸੇ ਜਾ ਰਹੇ ਨੇ, ਹੁਣ ਉੱਥੇ ਵੀ ਅਸੀਂ ਵਿਜ਼ਿਟ ਕਰ ਰਹੇ ਹਾਂ ਤੇ ਸਾਰਾ ਕੁਝ ਕਰਕੇ, ਵੈਰੀਫਾਈ ਕਰਕੇ ਫਿਰ ਤੁਹਾਨੂੰ ਦੁਬਾਰਾ ਦੱਸ
ਟੋਟਲ
ਡਾਕਟਰ ਸਾਹਿਬ, ਕੋਈ
ਦਿੰਦੇ
ਅਰਾਊਂਡ ਕਿੰਨੇ?
ਟੈਸਟ ਵਗੈਰਾ ਕਰਵਾਏ ਨੇ ਅ, ਮਰੀਜ਼ਾਂ ਦੇ? ਕਿਸੇ ਦਾ ਕੋਈ ਸੈਂਪਲ ਲਏ ਗਏ ਕਿਸੇ ਤਰ੍ਹਾਂ ਦਾ, ਮਤਲਬ ਕੀ ਕਾਰਨ ਹਜੇ ਪਤਾ ਲੱਗ?
ਜੀ। ਬਿਲਕੁਲ, ਹੁਣੀ ਦੱਸ ਕੇ ਹਟੇ, medically it has been conveyed that they are under medication and very keen strict medication, and ਜਿਹੜੀ ਮੇਨ ਇਨੀਸ਼ੀਅਲੀ ਵਾਚਣ ਵਾਲੀ ਗੱਲ ਆਈ ਹੈ ਕਿ everybody is out of danger.
ਅੱਛਾ ਸਰ, ਤੁਸੀਂ
ਤੁਹਾਨੂੰ ਕੋਈ ਕੰਪਲੇਂਟ ਆਈ ਸੀਗੀ ਅ, ਥਾਣੇ ਦੇ ਵਿੱਚ ਜਾਂ ਤੁਸੀਂ ਵੈਸੇ ਹੀ ਜਸਟ?
ਹਾਂਜੀ, ਸੋਰਸਸ ਤੋਂ ਇਤਲਾਹ ਆ ਜਾਂਦੀ ਹੈ ਜੀ ਸਾਡੇ, ਜੋ ਵੀ ਸਾਡਾ ਇੰਟੈਲੀਜੈਂਸ ਹੈਗਾ ਜਾਂ ਇਮੀਡੀਏਟਲੀ ਜੋ ਵਰਕਿੰਗ ਹੁੰਦੀ ਹੈ ਜੀ ਪੁਲਿਸ ਦੀ, ਅਸੀਂ ਬੜੇ ਇਸ ਚੀਜ਼ ਨੂੰ ਬੜਾ ਵਾਰ ਫੁਟਿੰਗ ਤੇ, ਬੜਾ ਜ਼ੀਰੋ ਟੋਲਰੈਂਸ ਤੇ ਲੈ ਕੇ ਚੱਲਦੇ ਹਾਂ।
ਤੁਸੀਂ ਲੰਗਰ ਹਾਲ 'ਚ ਪੁੱਛਗਿੱਛ ਕੀਤੀ ਹੈ ਕੋਈ, ਮਤਲਬ ਉੱਥੇ ਗੱਲਬਾਤ ਹੋਈ?
ਤੇ ਮੈਂ ਉਹੀ ਤੁਹਾਨੂੰ ਦੱਸਿਆ ਜੀ, ਸਭ ਇਮੀਡੀਏਟਲੀ ਇਹੋ ਜਿਹੇ ਮੈਟਰਸ ਦੇ ਵਿੱਚ ਸਭ ਤੋਂ ਪਹਿਲਾਂ ਸਾਡਾ ਜਿਹੜਾ ਮੇਨ ਮੋਟਿਵ ਹੁੰਦਾ ਹੈ ਕਿ ਬਈ ਜਿਹੜਾ ਹਿਊਮਨ ਲਾਈਫ ਹੈ ਜਾਂ ਹਿਊਮਨ ਜਿਹੜਾ ਕੰਸਰਨ ਹੈ, ਉਹ ਹਮੇਸ਼ਾ ਵਾਚ ਕਰਨਾ, ਤੇ ਬਾਕੀ ਜੋ ਵੀ ਜਿਹਦੇ ਪਾਰਟ ਤੇ ਵੀ ਅਣਗਹਿਲੀ ਹੈ, ਉਹਨੂੰ ਉਹਦੇ ਤੇ ਨਕੇਲ ਪਾਵਾਂਗੇ, ਜਾਣ ਨਹੀਂ ਦਿੱਤਾ ਜਾਏਗਾ।
ਲਾਈਫ ਸੇਵਿੰਗ ਹੈ।
ਧੰਨਵਾਦ ਜੀ।
ਜਿਹੜਾ ਲੰਗਰ ਸੀ ਗਜਰੇਲੇ ਦਾ, ਉਹ ਵਰਤਾਇਆ ਜਾ ਰਿਹਾ ਸੀ, ਜਿਸ ਨਾਲ ਫੂਡ ਪੁਆਇਜ਼ਨਿੰਗ ਹੋ ਗਈ। ਇਹ ਜਿੰਨੇ ਵੀ ਇੱਥੇ ਤੁਸੀਂ ਲੋਕ ਦੇਖ ਰਹੇ ਹੋ ਜਿਹੜੇ ਬਿਮਾਰ ਹੋ ਗਏ ਨੇ, ਜਿਨ੍ਹਾਂ ਦਾ ਇਲਾਜ ਚੱਲ ਰਿਹਾ, ਔਰ ਲੁਧਿਆਣਾ ਦੇ ਰਘੁਨਾਥ ਹਸਪਤਾਲ ਦੀਆਂ ਇਹ ਤਸਵੀਰਾਂ ਨੇ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, P T C news, Ludhiana.